ਹਾਂਜੀ, ਕਮਾਲ ਹੀ ਕਮਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਆਪਾਂ ਅਕਸਰ ਹੀ ਕਹੀਦਾ ਕਿ ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਕਈ ਭੈਣ ਭਰਾ ਇਹਨਾਂ ਚੀਜ਼ਾਂ ਦੇ ਉੱਤੇ ਯਕੀਨ ਕਰਦੇ ਆ, ਕਈ ਭੈਣ ਭਰਾ ਇਹਨਾਂ ਚੀਜ਼ਾਂ ਦੇ ਉੱਤੇ ਯਕੀਨ ਨਹੀਂ ਕਰਦੇ ਹੈਗੇ। ਖੈਰ, ਉਹ ਸਾਰਿਆਂ ਦੀ ਆਪਣੀ ਆਪਣੀ ਸਮਝ ਆ, ਕਿਉਂਕਿ ਪ੍ਰਮਾਤਮਾ ਨੇ ਹਰ ਕਿਸੇ ਨੂੰ ਇੱਕੋ ਜਿਹਾ ਸਮਝ ਦਾ ਲੈਵਲ ਨਹੀਂ ਦਿੱਤਾ ਹੁੰਦਾ। ਪਰ ਅੱਜ ਆਪਾਂ ਕੁਛ ਕੁ ਐਸੀਆਂ ਇਤਿਹਾਸਕ ਘਟਨਾਵਾਂ ਦੀ ਗੱਲ ਕਰਾਂਗੇ ਜਿਨ੍ਹਾਂ ਨੂੰ ਸੁਣ ਕੇ, ਜਾਣ ਕੇ ਤੁਸੀਂ ਇਹ ਮੰਨੋਗੇ ਕਿ ਪ੍ਰਮਾਤਮਾ ਆਪਣੀ ਹੋਂਦ ਰੱਖਦਾ ਤੇ ਜਦੋਂ ਲੋੜ ਪੈਂਦੀ ਆ ਫਿਰ ਉਹ ਆਪਣੇ ਪਿਆਰਿਆਂ ਦੇ ਵਾਸਤੇ ਚਮਤਕਾਰ ਵੀ ਕਰਦਾ ਤੇ ਕਲਾ ਵੀ ਵਰਤਾ ਦਿੰਦਾ। ਭਗਤ ਨਾਮਦੇਵ ਜੀ ਦਾ ਜਿਹੜਾ ਮੰਦਰ ਆ, ਉਹਨਾਂ ਨੂੰ ਪੰਡਤਾਂ ਨੇ ਮੰਦਰ ਦੇ ਵਿੱਚੋਂ ਬਾਹਰ ਬਿਠਾਤਾ ਕਿਉਂਕਿ ਨੀਵੀਂ ਜਾਤ ਦੇ ਸੀ। ਪਰ ਪਰਮਾਤਮਾ ਦਾ ਜਾਤ ਪਾਤ ਦੇ ਨਾਲ ਕੋਈ ਲੈਣ ਦੇਣ ਨਹੀਂ, ਉਹਨੂੰ ਆਪਣੇ ਭਗਤ ਦਾ ਪਿਆਰ ਸੀਗਾ। ਇਸ ਕਰਕੇ ਉਹ ਅਕਾਲਪੁਰਖ ਵਾਹਿਗੁਰੂ ਨੇ ਆਪ ਆ ਕੇ ਮੰਦਰ ਦਾ ਜਿਹੜਾ ਮੂੰਹ ਆ ਉਹ ਘੁਮਾ ਕੇ ਭਗਤ ਜੀ ਵੱਲ ਨੂੰ ਕਰਤਾ। ਤੇ ਇਹ ਮੰਦਰ ਅੱਜ ਵੀ ਘੁੰਮਿਆ ਹੋਇਆ ਤੁਸੀਂ ਦੇਖ ਸਕਦੇ ਹੋ, ਕਿਉਂਕਿ ਕਈ ਵਾਰੀ ਸਾਡੇ ਭੈਣ ਭਰਾ ਇਸ ਸ਼ੰਕੇ 'ਚ ਰਹਿ ਜਾਂਦੇ ਆ, ਕੋਈ ਇੱਕ ਅੱਧਾ ਬੰਦਾ ਕੁਛ ਮਾੜਾ ਜਿਹਾ ਵੀ ਬੋਲ ਦੇਵੇ, ਅਸੀਂ ਉਦੋਂ ਹੀ ਡੋਲ ਜਾਂਦੇ ਹਾਂ, ਉਦੋਂ ਹੀ ਅਸੀਂ ਆਪਣੇ ਗੁਰੂਆਂ ਦੇ ਉੱਤੇ ਸ਼ੱਕ ਕਰਨੀ ਸ਼ੁਰੂ ਕਰ ਦਿੰਦੇ ਹਾਂ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਭਗਤਾਂ ਦੀ ਜਿਹੜੀ ਬਾਣੀ ਲਈ ਗਈ ਆ, ਉਹ ਸਾਰੇ ਅਲੱਗ-ਅਲੱਗ ਧਰਮਾਂ ਤੋਂ ਬਿਲੋਂਗ ਕਰਦੇ ਸੀ। ਸਾਰਿਆਂ ਦਾ ਆਪਣਾ ਆਪਣਾ ਇੱਕ ਰੱਬ ਸੀ, ਮਤਲਬ ਕਿ ਉਹਨਾਂ ਨੇ ਆਪਣਾ ਆਪਣਾ ਇੱਕ ਨਾਮ ਸੀਗਾ ਜੋ ਉਹ ਆਪਣੇ ਸਮੇਂ ਆਪਣੇ ਰੱਬ ਵਾਸਤੇ ਜਪਦੇ ਸੀ, ਸਿਮਰਨ ਕਰਦੇ ਸੀ। ਕੋਈ ਰਾਮ ਕਹਿੰਦਾ ਸੀ, ਕੋਈ ਅੱਲਾ ਕਹਿੰਦਾ ਸੀ, ਕੋਈ ਵਿਠਲ ਕਹਿੰਦਾ ਸੀ। 15 ਭਗਤਾਂ ਦੀ ਬਾਣੀ ਦਰਜ ਆ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ, ਤੇ ਸਾਰਿਆਂ ਦਾ ਧਰਮ ਅਲੱਗ-ਅਲੱਗ ਸੀਗਾ ਤੇ ਸਾਰਿਆਂ ਦਾ ਰੱਬ ਨੂੰ ਪਾਉਣ ਦਾ ਤਰੀਕਾ ਵੀ ਅਲੱਗ ਸੀ। ਭਗਤ ਧੰਨਾ ਜੀ, ਜਿਨ੍ਹਾਂ ਨੇ ਹੱਠ ਦੇ ਨਾਲ ਰੱਬ ਨੂੰ ਪਾਇਆ ਸੀ। ਹੁਣ ਉਹਨਾਂ ਦੇ ਹੱਠ ਕਰਨ ਦੇ ਵਿੱਚ ਵੀ ਇੱਕ ਪਿਆਰ ਸੀਗਾ। ਉਹ ਭੋਲੇ ਇੰਨੇ ਸੀ ਕਿ ਉਹਨੂੰ ਉੱਥੇ ਦੇ ਪੰਡਤ ਨੇ ਲੁੱਟ ਲਿਆ ਤੇ ਉਹ ਕਹਿੰਦੇ ਸੀਗੇ ਵੀ ਜਿਹੜੇ ਠਾਕੁਰ ਦੀ ਅਸੀਂ ਪੂਜਾ ਕਰਦੇ ਹਾਂ, ਉਹਨਾਂ ਨੇ ਸਮਝਿਆ ਵੀ ਜਿਹੜੇ ਠਾਕੁਰ ਦੀ ਪੂਜਾ ਕਰਦੇ ਆ, ਉਹ ਪੱਥਰ ਦੀ ਮੂਰਤੀ ਜਿਹੜੀ ਸੀਗੀ, ਉਹਨਾਂ ਨੇ ਸ਼ਾਲੀਮਾਰ ਪੱਥਰ ਸੀਗਾ, ਉਹ ਉਹਨਾਂ ਨੇ ਦਿੱਤਾ ਨਹੀਂ ਹੈਗਾ। ਜਿਹੜੇ ਪੱਥਰ ਦੇ ਨਾਲ ਉਹ ਆਪਣੀਆਂ ਜੜੀਆਂ ਬੂਟੀਆਂ ਕੁੱਟਦੇ ਸੀ, ਉਹ ਧੰਨਾ ਭਗਤ ਜੀ ਨੂੰ ਦੇਤਾ ਤੇ ਉਹਨਾਂ ਤੋਂ ਉਹਨਾਂ ਦੀ ਗਾਂ ਲੈ ਲਈ। ਤੇ ਧੰਨਾ ਭਗਤ ਜੀ ਦੇ ਮਨ ਦੇ ਵਿੱਚ ਪ੍ਰਮਾਤਮਾ ਨੂੰ ਪਾਉਣ ਦੀ ਇੱਛਾ ਸੀ, ਪਰ ਉਹ ਵਿਚਾਰੇ ਭੋਲੇ ਸੀ, ਉਹਨਾਂ ਨੂੰ ਕੁਝ ਨਹੀਂ ਪਤਾ ਸੀ ਵੀ ਕਿਵੇਂ ਭਗਤੀ ਕਰਨੀ ਹੈ, ਕੀ ਕਰਨਾ। ਸੋ ਬਹਿ ਗਏ ਹੱਠ ਕਰਕੇ ਕਿ ਰੱਬ ਨੂੰ ਕਹਿੰਦੇ ਵੀ ਹੋ ਪ੍ਰਗਟ, ਰੋਟੀ ਖਾਣੀ ਆ ਆਪਾਂ ਦੋਨਾਂ ਨੇ ਇਕੱਠਿਆਂ ਨੇ। ਆਉਣਾ ਪਿਆ ਰੱਬ ਨੂੰ, ਰੱਬ ਪ੍ਰਗਟ ਹੋਇਆ। ਬਾਬਾ ਫਰੀਦ ਜੀ, ਇਸ਼ਕ ਦੇਖੋ, ਕਾਂ ਨੂੰ ਕਹਿ ਰਹੇ ਨੇ, ਕਹਿੰਦੇ ਬਾਕੀ ਸਾਰਾ ਸਰੀਰ ਖਾ ਲਾ, ਮੇਰੀਆਂ ਅੱਖਾਂ ਨਾ ਖਾਈਂ, ਕਿਉਂਕਿ ਉਸ ਅਕਾਲ ਪੁਰਖ ਵਾਹਿਗੁਰੂ ਦੇ ਦਰਸ਼ਨ ਕਰਨ ਦੀ ਹਜੇ ਵੀ ਮਨ ਦੇ ਵਿੱਚ ਇੱਛਾ। ਭਗਤ ਕਬੀਰ ਜੀ, ਇਹਨਾਂ ਦਾ ਅੰਤਮ ਵੇਲੇ ਸਰੀਰ ਨਹੀਂ ਮਿਲਿਆ ਸੀ। ਜਿਵੇਂ ਗੁਰੂ ਨਾਨਕ ਦੇਵ ਜੀ ਦਾ ਸਰੀਰ ਅੰਤਮ ਸਮੇਂ ਨਹੀਂ ਮਿਲਿਆ, ਉਵੇਂ ਇਹਨਾਂ ਦਾ ਵੀ ਨਹੀਂ ਮਿਲਿਆ ਸੀਗਾ। ਉਹ ਅੰਦਰ ਇੱਕ ਜਠਰ ਅਗਨੀ ਹੁੰਦੀ ਆ ਜਿਹੜੀ ਸਾਰੇ ਸਰੀਰ ਨੂੰ ਜਲਾ ਦਿੰਦੀ ਆ, ਆਪਣੇ ਆਪ ਹੀ ਆਪਣਾ ਦਾਹ ਸੰਸਕਾਰ ਕਰ ਲੈਂਦੇ ਆ ਬੰਦੇ, ਤੇ ਫਿਰ ਉਹ ਜਿਹੜਾ ਸਰੀਰ ਦੀ ਰਾਖ ਹੁੰਦੀ ਆ ਉਹ ਪੰਜਾਂ ਤੱਤਾਂ ਦੇ ਵਿੱਚ ਮਿਲ ਜਾਂਦੀ ਆ, ਉਹ ਘੁਲ ਜਾਂਦੀ ਆ। ਇੱਦਾਂ ਦੀ ਘਟਨਾ ਇੱਕ ਆਪਾਂ ਨੇ ਜ਼ਿਕਰ ਵੀ ਕੀਤਾ, 1995 ਦੇ ਵਿੱਚ ਹੋਈ ਸੀ, ਉਹਦੀ ਵੀ ਸ਼ਾਇਦ ਇੱਕ ਵੀਡੀਓ ਪਾਈ ਹੋਈ ਆ। ਇਹ ਇਸ਼ਕ ਹਕੀਕੀ ਦੀਆਂ ਗੱਲਾਂ ਨੇ, ਇਹ ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਖੇਡਾਂ ਨੇ, ਇਹੀ ਚਮਤਕਾਰ ਨੇ, ਇੱਥੇ ਹੀ ਕਲਾ ਵਰਤਦੀ ਆ। ਭਗਤ ਪ੍ਰਹਲਾਦ ਜੀ, ਦੇਖੋ ਤੁਸੀਂ, ਇੱਕ ਐਸੇ ਰਾਜੇ ਦੇ ਘਰੇ ਪੈਦਾ ਹੋ ਗਿਆ ਜਿਹੜਾ ਹੰਕਾਰ ਦਾ ਮਾਰਿਆ ਹੋਇਆ ਸੀ। ਆਪਣੀ ਪ੍ਰਜਾ ਨੂੰ ਕਹਿੰਦਾ ਕਿ ਮੈਂ ਤੁਹਾਡਾ ਰੱਬ ਆ, ਮੇਰੇ ਤੋਂ ਬਿਨਾਂ ਤੁਹਾਡਾ ਕੋਈ ਰੱਬ ਨਹੀਂ। ਤੇ ਉਹਨੇ ਵਰਦਾਨ ਵੀ ਲੈ ਲਿਆ ਕਿ ਨਾ ਮੈਨੂੰ ਕੋਈ ਦਿਨੇ ਮਾਰ ਸਕਦਾ, ਨਾ ਰਾਤ ਨੂੰ, ਨਾ ਅੰਦਰ ਨਾ ਬਾਹਰ, ਨਾ ਕੋਈ ਇਨਸਾਨ, ਨਾ ਕੋਈ ਜਾਨਵਰ, ਨਾ ਅਸਤਰ ਨਾ ਸ਼ਸਤਰ। ਤੇ ਉਹਦੇ ਆਪਣੇ ਘਰੇ ਇੱਕ ਐਸੇ ਭਗਤ ਨੇ ਜਨਮ ਲਿਆ ਜਿਹਨੂੰ ਬਚਾਉਣ ਦੇ ਵਾਸਤੇ ਪਰਮਾਤਮਾ ਨੂੰ ਨਰਸਿੰਘ ਦਾ ਰੂਪ ਲੈਣਾ ਪਿਆ, ਤੇ ਉਹ ਵੀ ਇੱਕ ਥੰਮਲੇ ਦੇ ਵਿੱਚੋਂ ਪ੍ਰਗਟ ਹੋ ਗਏ। ਸਾਡੇ ਵਰਗਿਆਂ ਨੂੰ ਜਨਮ ਲੈਣ ਦੇ ਲਈ ਮਾਂ ਦੇ ਗਰਭ ਦੀ ਲੋੜ ਪੈਂਦੀ ਆ। ਪਰਮਾਤਮਾ ਨੇ ਤਾਂ ਜਦੋਂ ਪ੍ਰਗਟ ਹੋਣਾ, ਉਹਨੇ ਜਦੋਂ ਪੈਦਾ ਹੋਣਾ, ਉਹ ਤਾਂ ਕਿਤੇ ਵੀ ਹੋ ਸਕਦਾ, ਉਹਦੀ ਬਣਾਈ ਹੋਈ ਦੁਨੀਆ, ਉਹ ਕੁਝ ਵੀ ਕਰ ਸਕਦਾ। ਉਹ ਦੇਖੋ, ਨਾ ਇਨਸਾਨ ਨਾ ਜਾਨਵਰ, ਜਿਹੜਾ ਰੂਪ ਮਰਜ਼ੀ ਧਾਰ ਲਵੇ ਪਰਮਾਤਮਾ, ਪਰਮਾਤਮਾ ਕੀ ਨਹੀਂ ਕਰ ਸਕਦਾ। ਉਹਦੀ ਖੇਡ ਬਹੁਤ ਵੱਡੀ ਆ, ਅਸੀਂ ਸੋਚ ਵੀ ਨਹੀਂ ਸਕਦੇ। ਧਰੂ ਭਗਤ ਜੀ ਛੋਟੇ ਜਿਹੇ ਸੀ, 5 ਸਾਲ ਦੇ, ਜਦੋਂ ਇਹਦੇ ਪਿਓ ਨੇ ਇਹਨੂੰ ਗੋਦੀ ਚੋਂ ਲਾਤਾ ਤੇ ਬਸ ਉਹ ਚੀਜ਼ ਦੀ ਦਿਲ ਦੇ ਉੱਤੇ ਸੱਟ ਵੱਜੀ। ਤੇ ਦੇਖੋ ਫਿਰ ਧਰੂ ਭਗਤ ਦਾ ਅੱਜ ਦਰਜਾ ਕਿੱਥੇ ਆ। ਚਲੇ ਗਏ ਭਗਤੀ ਕਰਨ, ਆਉਣਾ ਪਿਆ ਰੱਬ ਨੂੰ, ਫਿਰ ਉਸੇ ਰੂਪ ਦੇ ਵਿੱਚ ਆਉਣਾ ਪਿਆ ਜਿਹੜਾ ਉਹਨਾਂ ਨੇ ਆਪਣੇ ਮਨ ਦੇ ਵਿੱਚ ਸੋਚਿਆ ਹੋਇਆ ਸੀ। ਸੋਚੋ ਉਹ ਕੈਸਾ ਵਰਤਾਰਾ ਵਰਤਿਆ ਹੋਣਾ ਉਸ ਸਮੇਂ। ਇੱਕ 5 ਸਾਲ ਦਾ ਬੱਚਾ, ਉਹਦੇ ਮਨ ਦੇ ਵਿੱਚ ਕੈਸੀ ਹੂਕ ਹੋਣੀ ਆ, ਉਹਨੇ ਕਿਹੜੇ ਤਰੀਕੇ ਨਾਲ ਪ੍ਰਮਾਤਮਾ ਦੇ ਅੱਗੇ ਉਹਨੇ ਆਪਣੀ ਅਰਦਾਸ ਕੀਤੀ ਕਿ ਪ੍ਰਮਾਤਮਾ ਨੂੰ ਪ੍ਰਗਟ ਹੋਣਾ ਪਿਆ। ਤੇ ਫਿਰ ਉਸੇ ਭਗਤ ਨੇ ਸਭ ਤੋਂ ਉੱਚਾ ਦਰਜਾ ਵੀ ਹਾਸਲ ਕੀਤਾ। ਚਮਤਕਾਰ ਤਾਂ ਸਾਡੇ ਆਲੇ ਦੁਆਲੇ ਹੁੰਦੇ ਆਏ ਨੇ ਤੇ ਹੁੰਦੇ ਵੀ ਨੇ, ਤੇ ਕਲਾ ਵੀ ਪ੍ਰਮਾਤਮਾ ਜਦੋਂ ਮਰਜ਼ੀ ਵਰਤਾ ਦੇਵੇ। ਤੁਸੀਂ ਮਾੜਾ ਜਿਹਾ ਧਿਆਨ ਕਰੋ, ਕਣ ਕਣ ਦੇ ਵਿੱਚ ਪ੍ਰਮਾਤਮਾ ਵਾਸ ਕਰਦਾ ਤੇ ਹਰ ਸ਼ੈ ਦੇ ਵਿੱਚੋਂ ਇੱਕ ਹੀ ਆਵਾਜ਼ ਨਿਕਲਦੀ ਆ, ਅਕਾਲ ਅਕਾਲ ਅਕਾਲ। ਉਸ ਪ੍ਰਮਾਤਮਾ ਦਾ ਨਾਮ ਆ। ਹਰ ਸ਼ੈ ਉਸ ਪ੍ਰਮਾਤਮਾ ਨੂੰ ਗਾਉਣ ਲੱਗੀ ਹੋਈ ਆ। ਅਸੀਂ ਤਾਂ ਕੋਈ ਇੱਕ ਛੋਟਾ ਜਿਹਾ ਆਮ ਇਨਸਾਨ, ਉਹ ਕੋਈ ਬ੍ਰਹਮ ਗਿਆਨੀ ਨਹੀਂ ਹੁੰਦੇ ਹੈਗੇ, ਆਮ ਇਨਸਾਨ ਕੁਛ ਮਾੜੀ ਜਿਹੀ ਗੁਰਬਾਣੀ ਦੇ ਉੱਤੇ ਕਿੰਤੂ ਪਰੰਤੂ ਕਰ ਦੇਵੇ, ਨਾਲ ਹੀ ਅਸੀਂ ਡੋਲ ਜਾਂਦੇ ਹਾਂ।
ਤੇ ਨਾਲ ਹੀ ਸਾਨੂੰ ਫਿਕਰ ਪੈ ਜਾਂਦਾ ਵੀ ਅਸੀਂ ਕਿਤੇ ਗਲਤ ਰਾਹ 'ਤੇ ਤਾਂ ਨਹੀਂ ਹੈਗੇ। ਇਹ ਤਾਂ ਕੰਮ ਕਰਨਾ ਹੀ ਨਹੀਂ ਨਾ। ਜਿਹੜਾ ਕੋਈ ਕੁਛ ਕਹਿੰਦਾ ਕਹੀ ਜਾਵੇ, ਉਹ ਉਹਦੇ ਆਪਦੇ ਵਿਚਾਰ ਨੇ, ਉਹਦਾ ਤੁਹਾਡੇ ਨਾਲ ਕੋਈ ਲੈਣ ਦੇਣ ਨਹੀਂ। ਤੁਸੀਂ ਤਾਂ ਸਿਰਫ ਪਰਮਾਤਮਾ ਦੇ ਅੱਗੇ ਅਰਦਾਸ ਕਰਨੀ ਆ ਕਿ ਵਾਹਿਗੁਰੂ, ਸਾਨੂੰ ਕੁਛ ਨਹੀਂ ਪਤਾ, ਅਸੀਂ ਤਾਂ ਸਿਰਫ ਤੇਰਾ ਨਾਮ ਸੁਣ ਕੇ, ਤੇਰਾ ਨਾਮ ਜਪ ਕੇ ਚੱਲੇ ਹੋਏ ਹਾਂ, ਹੁਣ ਤੇਰੀ ਮਰਜ਼ੀ ਆ ਤੂੰ ਸਾਨੂੰ ਕਿੱਧਰ ਨੂੰ ਲੈ ਕੇ ਜਾਣਾ। ਭਗਤਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਆ। ਮੇਰੇ ਆਪਣੇ ਵਿਚਾਰ ਨੇ, ਮੈਨੂੰ ਨਹੀਂ ਪਤਾ ਕੋਈ ਕਿਉਂ ਕੀ ਕਿਵੇਂ ਸੋਚਦਾ, ਪਰ ਮੈਂ ਇਹ ਸੋਚਦਾ ਹੁੰਦਾ ਕਿ ਗੁਰੂ ਪਾਤਸ਼ਾਹ ਨੇ ਸਾਨੂੰ ਦੱਸਿਆ ਕਿ ਕੋਈ ਰਾਹ, ਕੋਈ ਧਰਮ ਗਲਤ ਨਹੀਂ ਹੁੰਦਾ। ਇਹਨਾਂ ਰਸਤਿਆਂ 'ਤੇ, ਇਹਨਾਂ ਧਰਮਾਂ ਦੇ ਉੱਤੇ ਚੱਲ ਕੇ ਵੀ ਪਹੁੰਚੇ ਹੋਏ ਨੇ ਭਗਤ ਜੀ ਨੇ ਜਿਹੜੇ, ਉਹ ਆਪਣੇ ਆਪਣੇ ਧਰਮਾਂ ਦੇ ਵਿੱਚ ਆਪਣੇ ਆਪਣੇ ਰਾਹਾਂ 'ਤੇ ਚੱਲ ਕੇ ਪਹੁੰਚੇ ਹੋਏ ਨੇ। ਤੇ ਦੂਜੀ ਗੱਲ ਕਿ ਜਿੱਥੇ ਵੀ ਉਸ ਅਕਾਲਪੁਰਖ ਵਾਹਿਗੁਰੂ ਦੀ ਗੱਲ ਹੁੰਦੀ ਆ, ਉੱਥੇ ਤੁਸੀਂ ਖੜ੍ਹ ਸਕਦੇ ਹੋ ਤੇ ਉਹ ਗੱਲ ਤੁਸੀਂ ਵੀ ਕਰ ਸਕਦੇ ਹੋ। ਸੋ ਇਸ ਕਰਕੇ ਕਿੰਤੂ ਪਰੰਤੂ ਕਰਨੇ ਛੱਡੋ। ਜਦੋਂ ਤੁਸੀਂ ਕਿਸੇ ਦੂਸਰੇ ਨੂੰ ਟਾਰਗੇਟ ਕਰਦੇ ਹੋ ਤਾਂ ਸਮਝੋ ਕਿ ਉਹ ਤੁਹਾਡਾ ਹੀ ਰੱਬ ਆ, ਪਰ ਉਹਦਾ ਨਾਮ ਹੋਰ ਆ ਉੱਥੇ, ਤੇ ਤੁਸੀਂ ਆਪਣੇ ਹੀ ਰੱਬ ਦੇ ਬਾਰੇ ਮਾੜਾ ਚੰਗਾ ਬੋਲਦੇ ਹੋ ਜੇ ਤੁਸੀਂ ਕਿਸੇ ਹੋਰ ਦੇ ਰੱਬ ਨੂੰ ਕੁਛ ਕਹਿੰਦੇ ਹੋ। ਤੇ ਇੱਕ ਗੱਲ, ਅੱਜ ਕੱਲ੍ਹ ਕਿੰਤੂ ਪਰੰਤੂ ਹਰ ਚੀਜ਼ ਦੇ ਉੱਤੇ ਬਹੁਤ ਜ਼ਿਆਦਾ ਹੁੰਦਾ। ਵਾਹਿਗੁਰੂ ਵਾਲੀ ਗੱਲ ਕਿ ਵਾਹਿਗੁਰੂ ਦਾ ਦਰਜ ਨਹੀਂ ਹੈਗਾ, ਵਾਹਿਗੁਰੂ ਇੱਦਾਂ, ਵਾਹਿਗੁਰੂ ਉੱਦਾਂ, ਬਹੁਤ ਸਾਰੀਆਂ ਚੀਜ਼ਾਂ। ਦਸਮ ਗ੍ਰੰਥ ਦੇ ਉੱਤੇ ਕਿੰਨਾ ਆਪਣਾ ਸਿੱਖ ਸਮਾਜ ਸਾਰਾ ਵਟਿਆ ਹੋਇਆ। ਅੱਧੇ ਬੰਦੇ ਤਾਂ ਮੰਨਦੇ ਹੀ ਨਹੀਂ ਹੈਗੇ ਦਸਮ ਗ੍ਰੰਥ ਨੂੰ, ਅੱਧੇ ਕਹਿੰਦੇ ਆ ਵੀ ਅੱਧੀ ਬਾਣੀ ਗੁਰੂ ਸਾਹਿਬ ਦੀ ਆ ਤੇ ਅੱਧੀ ਬਾਣੀ ਗਲਤ ਆ, ਤੇ ਅੱਧੇ ਇੱਦਾਂ ਦੇ ਆ ਜਿਹੜੇ ਮੰਨਦੇ ਨੇ। ਲੋਕ ਇੰਨੇ ਮਾੜੇ ਮਾੜੇ ਕਮੈਂਟ ਕਰਦੇ ਆ ਜਾਂ ਇੰਨੇ ਮਾੜੇ ਮਾੜੇ ਮੈਸੇਜ ਕਰਦੇ ਆ ਕਿ ਕਈ ਵਾਰ ਵਾਹਿਗੁਰੂ ਦੇ ਅੱਗੇ ਬਸ ਅਰਦਾਸ ਹੀ ਕਰੀਦੀ ਆ ਕਿ ਬਾਬਾ ਮੱਤ ਦਈਂ ਇਹਨਾਂ ਨੂੰ। ਆ ਪਿੱਛੇ ਜਿਹੇ ਮੈਨੂੰ ਇੱਕ ਭਰਾ ਨੇ ਮੈਸੇਜ ਕੀਤਾ, ਕਹਿੰਦਾ ਤੇਰਾ ਦਿਮਾਗ ਦਸਮ ਦੀ ਬਾਣੀ ਦੇ ਨਾਲ ਕੂੜੇ ਦੇ ਨਾਲ ਭਰਿਆ ਲੱਗਦਾ। ਮੈਂ ਕਿਹਾ ਕਮਾਲ ਹੋ ਗਈ ਭਰਾ, ਤੂੰ ਇੱਕ ਆਮ ਜਿਹਾ ਇਨਸਾਨ ਹੋ ਕੇ ਤੇ ਤੂੰ ਕਿੱਦਾਂ ਕਹਿ ਸਕਦਾ ਵੀ ਕੂੜਾ ਉਹ? ਚਲੋ ਮੰਨ ਲਓ 90% ਮੰਨ ਲਿਆ ਵੀ ਗਲਤ ਆ, ਪਰ ਜੇ 10% ਉਹ ਸੱਚ ਹੋਈ ਬਾਣੀ ਗੁਰੂ ਸਾਹਿਬ ਦੀ ਨਿਕਲ ਗਈ ਫੇਰ? ਅਸੀਂ ਆਪਣੇ ਅੰਦਾਜ਼ੇ ਲਾ ਰਹੇ ਹਾਂ, ਅਸੀਂ ਆਪਣੀਆਂ ਕਿਆਸ ਅਰਾਈਆਂ ਲਾ ਰਹੇ ਹਾਂ, ਕਿਉਂਕਿ ਸਾਡੀ ਆਪਣੀ ਸਮਝ ਵਰਤੀ ਆ। ਅਸੀਂ ਕਹਿੰਦੇ ਹਾਂ ਵੀ ਆਹ ਗੁਰੂ ਪਾਤਸ਼ਾਹ ਨੇ ਕਿਉਂ ਲਿਖਿਆ, ਆਹ ਗੁਰੂ ਪਾਤਸ਼ਾਹ ਲਿਖ ਨਹੀਂ ਸਕਦੇ। ਆਹ ਅਸੀਂ ਅਰਦਾਸ ਥੋੜ੍ਹੀ ਕਰਦੇ ਹਾਂ ਪਰਮਾਤਮਾ ਦੇ ਅੱਗੇ ਵੀ ਵਾਹਿਗੁਰੂ ਮੈਨੂੰ ਲੋਕਾਂ ਨੇ ਦੁਵਿਧਾ ਦੇ ਵਿੱਚ ਪਾਤਾ, ਇਹ ਦੁਵਿਧਾ ਦੇ ਵਿੱਚੋਂ ਮੈਨੂੰ ਤੁਸੀਂ ਕੱਢਣਾ ਤੇ ਮੇਰੇ 'ਤੇ ਮਿਹਰ ਕਰੋ। ਜਦੋਂ ਤੁਸੀਂ ਅਰਦਾਸ ਕਰੋਗੇ, ਪਾਤਸ਼ਾਹ ਤੁਹਾਨੂੰ ਆਪਣੇ ਆਪ ਰਾਹ ਦਿਖਾਉਂਦੇ ਆ।
ਅਸੀਂ ਕੌਣ ਹੁੰਨੇ ਆ ਕਿੰਤੂ ਪਰੰਤੂ ਕਰਨ ਵਾਲੇ? ਐਡੀ ਸਾਡੀ ਕੀ ਔਕਾਤ ਆ ਕਿ ਅਸੀਂ ਗੁਰਬਾਣੀ ਨੂੰ ਲੈ ਕੇ ਕਿੰਤੂ ਪਰੰਤੂ ਕਰੀਏ? ਜਾਂ ਜਿਹੜੇ ਕਰ ਰਹੇ ਨੇ ਉਹ ਕਿੱਡੇ ਕੁ ਬ੍ਰਹਮ ਗਿਆਨੀ, ਉਹਨਾਂ ਨੂੰ ਅੰਦਰੋਂ ਗਿਆਨ ਹੋ ਗਿਆ, ਆਪਣਾ ਦਿਮਾਗ ਵਰਤ ਰਹੇ ਨੇ, ਜਿਹੋ ਜਿਹਾ ਸਾਡੇ ਕੋਲੇ ਦਿਮਾਗ ਉਹੋ ਜਿਹਾ ਉਹਨਾਂ ਕੋਲੇ ਆ। ਸੋ ਆਪਣਾ ਆਪਣੇ ਹਿਸਾਬ ਦੇ ਨਾਲ ਪਰਮਾਤਮਾ ਦੇ ਅੱਗੇ ਅਰਦਾਸ ਕਰਕੇ ਚੱਲਿਆ ਕਰੋ, ਕਿਸੇ ਦੀ ਗੱਲ ਸੁਣ ਕੇ ਡੋਲਣ ਦੀ ਲੋੜ ਨਹੀਂ ਹੈਗੀ। ਜੇ ਗੁਰਬਾਣੀ ਦੇ ਅਰਥ ਕਰਨੇ ਹੁੰਦੇ ਤਾਂ ਪਾਤਸ਼ਾਹ ਆਪ ਕਰਕੇ ਚਲੇ ਜਾਂਦੇ, ਉਹ ਤਾਂ ਨਹੀਂ ਕੀਤੇ ਕਿਉਂਕਿ ਹਰ ਬੰਦੇ ਦਾ ਦਿਮਾਗ ਆ, ਹਰ ਬੰਦੇ ਦੀ ਲਿਮਟ ਆ ਇੱਕ, ਕੋਈ ਸਾਡੇ ਤੋਂ ਉੱਪਰਲੇ ਲੈਵਲ ਦਾ, ਕੋਈ ਸਾਡੇ ਤੋਂ ਥੱਲੇ ਵਾਲੇ ਲੈਵਲ ਦਾ, ਤੇ ਹਰ ਬੰਦੇ ਨੇ ਆਪਣੇ ਹਿਸਾਬ ਦੇ ਨਾਲ ਗੁਰਬਾਣੀ ਨੂੰ ਸਮਝਣਾ। ਸੋ ਜਿਵੇਂ ਮੈਂ ਸਮਝਦਾ ਉਵੇਂ ਕੋਈ ਹੋਰ ਨਹੀਂ ਸਮਝਦਾ ਹੋਣਾ, ਜਿਵੇਂ ਕੋਈ ਹੋਰ ਸਮਝਦਾ ਉਵੇਂ ਕੋਈ ਹੋਰ ਨਹੀਂ ਸਮਝਦਾ ਹੋਣਾ। ਸੋ ਅਸੀਂ ਆਪਣੇ ਆਪਣੇ ਹਿਸਾਬ ਦੇ ਨਾਲ ਗੁਰਬਾਣੀ ਨੂੰ ਸਮਝਣਾ। ਇਸੇ ਕਰਕੇ ਗੁਰਬਾਣੀ ਸਾਹਿਬ ਮੇਰਾ ਨੀਤ ਨਵਾਂ। ਤੁਸੀਂ ਰੋਜ਼ ਪਾਠ ਕਰਦੇ ਹੋ, ਰੋਜ਼ ਉਹਦਾ ਰਸ ਅਲੱਗ ਹੁੰਦਾ। ਤੁਸੀਂ ਰੋਜ਼ ਵਾਹਿਗੁਰੂ ਕਹਿੰਦੇ ਹੋ, ਉਹਦਾ ਰਸ ਹੋਰ ਹੁੰਦਾ। ਤੁਸੀਂ ਰੋਜ਼ ਅਕਾਲ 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 ਕਰਦੇ ਹੋ, ਉਹਦਾ ਰਸ ਹੋਰ ਹੁੰਦਾ। ਇੱਕ ਆਮ ਗਾਣਾ ਤੁਸੀਂ 10 ਵਾਰੀ ਸੁਣ ਲਓਗੇ, 50 ਵਾਰੀ ਸੁਣ ਲਓਗੇ, 100 ਵਾਰੀ ਰਿਪੀਟ 'ਤੇ ਲਾ ਲਓਗੇ, ਫਿਰ ਜਦ ਨੂੰ ਕੋਈ ਹੋਰ ਆ ਜਾਂਦਾ ਅਸੀਂ ਉਹ ਗਾਣਾ ਛੱਡ ਦਿੰਦੇ ਹਾਂ। ਪਰ ਗੁਰਬਾਣੀ ਆ, ਜਦੋਂ ਤੋਂ ਸੁਰਤ ਸੰਭਾਲੀ ਆ ਉਦੋਂ ਤੋਂ ਸੁਣਦੇ ਆ ਰਹੇ ਹਾਂ, ਪੜ੍ਹਦੇ ਆ ਰਹੇ ਹਾਂ। ਜਿੰਨੀ ਵਾਰ ਵੀ ਪੜ੍ਹੀਏ ਨਵਾਂ ਰਸ ਹੁੰਦਾ, ਜਿੰਨੀ ਵਾਰ ਵੀ ਪੜ੍ਹੀਏ ਨਵੀਂ ਸਮਝ ਹੁੰਦੀ ਆ। ਸੋ ਇਹ ਚਮਤਕਾਰ ਨੇ, ਕਿਉਂਕਿ ਇਹ ਉਸ ਅਕਾਲਪੁਰਖ ਵਾਹਿਗੁਰੂ ਦੀਆਂ ਬਾਤਾਂ ਨੇ ਤੇ ਉਹਦੀਆਂ ਬਾਤਾਂ, ਉਹਦੇ ਰਸ ਰੋਜ਼ ਬਦਲਦੇ ਆ। ਖੈਰ, ਆਪਾਂ ਤੁਹਾਨੂੰ ਅਕਸਰ ਹੀ ਕਿਹਾ ਕਿ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਜਿਹੜੇ ਵੀ ਰੱਬ ਨੂੰ ਮੰਨਦੇ ਹੋ, ਉਸ ਅਕਾਲਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ, ਕਿਉਂਕਿ ਚਮਤਕਾਰ ਹੁੰਦੇ ਨੇ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।